ਮੇਰੇ ਤੋਂ ਸਕੂਨ ਵਾਲਾ ਵੱਡ ਬੰਦਾ ਜਿਤਨਾ ਮੈਨੂੰ ਮਿਲਦਾ ਉਹ ਉਦੋਂ ਇਹ ਲੱਗਦਾ ਵੀ ਯਾਰ ਮੈਂ ਤੇ ਕੁਛ ਵੀ ਨਹੀਂ ਇਹ ਤੇ ਜ਼ਿੰਦਗੀ ਚ ਸਕੂਨ ਕਿੰਨਾ ਪੈਸੇ ਕਰਕੇ ਨਹੀਂ ਪ੍ਰਾਪਰਟੀਆਂ ਕਰਕੇ ਨਹੀਂ ਜਾਇਦਾਦਾਂ ਕਰਕੇ ਨਹੀਂ ਮੈਂ ਲਗਜ਼ਰੀ ਲਾਈਫ ਵੇਖੀ ਸਾਰੀ ਜ਼ਿੰਦਗੀ ਮੈਂ 25 ਸਾਲ ਵਿੱਚ ਲਗਜ਼ਰੀ ਵੇਖੀ ਹਮੇਸ਼ਾ ਵੱਡੇ ਜਹਾਜ਼ਾਂ ਵਿੱਚ ਸਫ਼ਰ ਕੀਤਾ ਬਿਜ਼ਨਸ ਕਲਾਸ ਫਰਸਟ ਕਲਾਸ ਚ ਬਹਿ ਕੇ ਗਿਆ ਵੱਡੀਆਂ ਵੱਡੀਆਂ ਗੱਡੀਆਂ ਵਿੱਚ ਮੈਂ ਬੈਠਾ ਕਮੀ ਕਦੇ ਨਹੀਂ ਵੇਖੀ ਵਿਦੇਸ਼ਾਂ ਵਿੱਚ ਵੀ ਜਾਨਣਾ ਹਰ ਤਰ੍ਹਾਂ ਕਈਆਂ ਬੰਦਿਆਂ ਨੇ ਮੇਰੇ ਲਈ ਗੱਡੀਆਂ ਖਰੀਦ-ਖਰੀਦ ਰੱਖੀਆਂ ਵੀ ਭਾਈ ਸਾਹਿਬ ਆਉਣਗੇ ਇਹ ਉਹਨਾਂ ਦੀ ਗੱਡੀ ਹੈ ਉਹਦੇ 'ਚ ਬੈਠਣਗੇ ਆਹ ਕਮਰਾ ਉਹਨਾਂ ਦਾ ਹੈ ਇਹਦੇ 'ਚ ਰਹਿਣਗੇ ਆਹ ਬੈੱਡ ਉਹਨਾਂ ਦਾ ਹੈ ਆਹ ਕਮਰਾ ਉਹਨਾਂ ਦਾ ਹੈ ਉਹਨਾਂ ਦੇ ਮਾਸਟਰ ਬੈੱਡਰੂਮ ਅਗਲੇ ਨੇ ਸਾਡੇ ਲਈ ਛੱਡ ਰੱਖੇ ਆ ਵੀ ਤੁਸੀਂ ਆਓ ਮਹੀਨਾ ਰਹੋ ਸਾਡੇ ਘਰ ਬੈਠੋ ਮਤਲਬ ਜਿਹਨੂੰ ਲਗਜ਼ਰੀ ਕਹਿੰਦੇ ਆ ਉਹ ਸਾਰੇ ਤਰ੍ਹਾਂ ਦੀ ਲਾਈਫ ਵੇਖੀ ਹੈ ਜੀ ਕੇ ਵੇਖੀ ਹੈ ਪਰ ਬੰਦਾ ਇਹਨਾਂ ਚੀਜ਼ਾਂ ਨਾਲ ਵੱਡਾ ਨਹੀਂ ਬਣਦਾ ਯਾਦ ਰੱਖਣਾ ਵੱਡਾ ਬੰਦਾ ਉਹ ਐ ਇਹਦੀ ਜ਼ਿੰਦਗੀ ਵਿੱਚ ਸਕੂਨ ਕਿੰਨਾ ਹੈ ਇਸ ਬੰਦੇ ਦੀ ਜ਼ਿੰਦਗੀ ਵਿੱਚ ਸ਼ਾਂਤੀ ਕਿੰਨੀ ਹੈ ਇਸ ਬੰਦੇ ਦੀ ਜ਼ਿੰਦਗੀ ਵਿੱਚ ਠਹਿਰਾਵ ਕਿੰਨਾ ਹੈ ਇਸ ਬੰਦੇ ਦੀ ਜ਼ਿੰਦਗੀ ਵਿੱਚ ਟਿਕਾਹ ਕਿੰਨਾ ਹੈ ਵੱਡਾ ਬੰਦਾ ਉਦੋਂ ਬਣਦਾ ਵੀਰ ਸਕੂਨ ਵਾਲਾ ਬੰਦਾ ਕੋ ਨਹੀਂ ਤੇ ਵੱਡੇ ਵੱਡੇ ਜੋ ਦੀਸਹਿ ਲੋਗ ਤਿੰਨ ਕੋ ਵਿਆਪਾ ਚਿੰਤਾ ਰੋਗ ਕੌਣ ਵੱਡਾ ਮਾਇਆ ਵਢਿਆਈ ਕਹਿੰਦੇ ਨਹੀਂ ਸੋ ਵੱਡਾ ਜਿਨ ਰਾਮ ਲਿਵਾਈ ਭੂਮੀਆਂ ਭੂਮ ਉੱਪਰ ਨਿਤ ਲੁੱਝੇ ਪਾਇਆ ਪਿੱਛੇ ਲੜਦੇ ਲੋਕ ਜ਼ਮੀਨਾਂ ਪਿੱਛੇ ਛੋੜ ਚੱਲੇ ਤ੍ਰਿਸ਼ਨਾ ਨਹੀਂ ਭੁੱਜੇ ਕਹੋ ਨਾਨਕ ਇਹ ਤਤ ਵਿਚਾਰਾ ਬਿਨ ਹਰ ਭਜਨ ਨਹੀਂ ਛੁਟਕਾਰਾ ਕਹਿੰਦੇ ਤਤ ਕੱਢਨੇ ਆ ਨਚੋੜ ਕੇ ਕੰਢ ਕੇ ਦੱਸਦੇ ਆ ਕਿ ਸਭ ਤੋਂ ਜ਼ਰੂਰੀ ਹੈ ਬੰਦੇ ਕੋਲੇ ਸਮਝ ਹੋਵੇ ਗਿਆਨ ਹੋਵੇ ਬਿਨ ਹਰ ਭਜਨ ਹਰੀ ਦਾ ਭਜਨ ਹੋਵੇ ਭਜਨ ਦਾ ਮਤਲਬ ਅੱਖਾਂ ਬੰਦ ਕਰਕੇ ਬਹਿਣਾ ਵਾਹਿਗੁਰੂ ਵਾਹਿਗੁਰੂ ਕਰਨਾ ਨਹੀਂ ਭਜਨ ਦਾ ਮਤਲਬ ਕੁਦਰਤ ਦੇ ਮੁਤਾਬਕ ਚੱਲਣਾ ਹੈ ਨਿਜਮਾ ਵਿੱਚ ਚੱਲਣਾ ਭਜਨ ਹੁੰਦਾ ਹੈ ਤੁਸੀਂ ਲਾਫ ਨੇਚਰ ਨੂੰ ਸਮਝੋ ਕੁਦਰਤ ਨੂੰ ਸਮਝੋ ਨੇਚਰਲ ਐਕਟ ਨੂੰ ਸਮਝੋ ਉਹਦੇ ਅੰਡਰ ਚੱਲਣਾ ਸ਼ੁਰੂ ਕਰ ਦਿਓ ਜ਼ਿੰਦਗੀ ਬੜੀ ਸੋਹਣੀ ਬਣ ਜਾਂਦੀ ਹੈ ਤੇ ਮੈਂ ਜ਼ਿੰਦਗੀ ਵਿੱਚ ਜਿਸ ਬੰਦੇ ਨੂੰ ਬਹੁਤ ਸਕੂਨ ਵਿੱਚ ਵੇਖਦਾ ਵੀ ਬੜਾ ਸਕੂਨ ਹੈ ਦੀ ਲਾਈਫ ਵਿੱਚ ਸਕੂਨ ਬੰਦੇ ਦੇ ਜਦੋਂ ਅੰਦਰ ਹੁੰਦਾ ਉਹਦੇ ਚਿਹਰੇ ਤੇ ਵੀ ਚਲਕਦਾ ਸਕੂਨ ਖੇੜਾ ਬੰਦੇ ਦੇ ਚਿਹਰੇ ਤੇ ਚਲਕਦਾ ਹੈ ਮਨ ਵਿੱਚ ਸਕੂਨ ਹੋਣਾ ਚਾਹੀਦਾ ਤੇ ਜਿਹੜੀ ਚੀਜ਼ ਮੇਰੀ ਸਕੂ ਮੇਰਾ ਸਕੂਨ ਖਤਮ ਕਰਦੀ ਹੈ ਉਹ ਸਾਨੂੰ ਬਰਦਾਸ਼ਤ ਨਹੀਂ ਮਨ ਦਾ ਸਕੂਨ ਜਿਹੜੀ ਚੀਜ਼ ਨਾਲ ਜਾਂਦਾ ਹੈ ਨਾ ਉਹ ਉਹ ਨਹੀਂ ਚੱਲ ਹੁੰਦਾ ਜਿਵੇਂ ਸਿਆਣੇ ਕਹਿੰਦੇ ਨੇ ਪੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ ਕਈ ਕਈ ਸੋਨਾ ਕੰਨਾਂ ਨੂੰ ਖਾਂਦਾ ਹੈ ਨਾ ਕੰਨਾਂ ਨੂੰ ਖਾਣਾ ਕੀ ਹੁੰਦਾ ਕਈ ਬੀਬੀਆਂ ਸੋਨਾ ਪਾਉਂਦੀਆਂ ਨੇ ਹੌਲੀ-ਹੌਲੀ ਉਹ ਕੰਨ ਹੀ ਪਾਟ ਜਾਂਦਾ ਫਿਰ ਨਵੇਂ ਥਾਂ ਤੋਂ ਵਿੰਨਣਾ ਪੈਂਦਾ ਹੈ ਤੇ ਜੇ ਕੰਨ ਨਹੀਂ ਪੱਟੀ ਜਾਵੇ ਥੱਲੇ ਲੰਮਕੀ ਜਾਵੇ ਲੰਮਕੀ ਜਾਵੇ ਲਾ ਕੇ ਪਰਾਂ ਸਿੱਟੋ ਭੱਟ ਪਵੇ ਸੋਨਾ ਕੰਨ ਹੀ ਖਾ ਗਿਆ ਟੁਕੜੇ ਦੋ ਇੱਕ ਇੱਕ ਕੰਨ ਦੇ ਦੋ ਟੁਕੜੇ ਜੇ ਬਣ ਗਏ ਦੋ ਦੋ ਬਣ ਗਏ ਹੁਣ ਆਪਣੇ ਇੱਕ ਹੈ ਕਈਆਂ ਬੀਬੀਆਂ ਦਾ ਸੋਨਾ ਐ ਥੱਲੇ ਲੰਗ ਗਿਆ ਦੋ ਹੋ ਗਏ ਕੰਨ ਇਦਾਂ ਬਣ ਗਿਆ ਤੇ ਫਾਇਦਾ ਕੀ ਹੋਇਆ ਲਾ ਦਿਓ ਤੇ ਜਿਹੜੀ ਚੀਜ਼ ਤੁਹਾਡਾ ਸਕੂਨ ਖਤਮ ਕਰੇ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਲਾ ਦਿਓ ਖਤਮ ਕਰ ਦਿਓ ਜਿਹੜੀ ਗੱਡੀ ਤੰਗ ਕਰੇ ਵੇਚ ਦਿਓ ਜਿਹੜੀ ਮੱਝ ਗਾਂ ਤੰਗ ਕਰੇ ਵੇਚ ਦਿਓ ਤੇ ਮਾਫ ਕਰਨਾ ਜਿਹੜਾ ਰਿਸ਼ਤਾ ਲੋੜ ਤੋਂ ਵੱਧ ਤੈਨੂੰ ਤੰਗ ਕਰ ਰਿਹਾ ਆ ਡੱਡਹੋ ਜਾ ਅਲੱਗ ਹੋ ਜਾ ਪਰ ਹਰ ਹਾਲ ਆਪਣਾ ਸਕੂਨ ਨਾ ਖਤਮ ਹੋਣ ਦਿਓ ਜਿੱਥੇ ਵੀ ਤੁਸੀਂ ਖੜੇ ਹੋਣ ਹੁਣ ਕਈ ਵਾਰੀ ਤੁਸੀਂ ਜਦੋਂ ਫਰਜ਼ ਨਹੀਂ ਨਿਭਾਉਂਦੇ ਸਕੂਨ ਫਿਰ ਵੀ ਚਲੇ ਜਾਂਦਾ ਹੈ ਜਦੋਂ ਤੁਸੀਂ ਡਿਊਟੀ ਆਪਣੀ ਨਹੀਂ ਕਰਦੇ ਫਰਜ਼ ਨਹੀਂ ਨਿਭਾਉਂਦੇ ਜ਼ਿੰਮੇਵਾਰੀ ਨਹੀਂ ਲਿਭਾਉਂਦੇ ਫਿਰ ਵੀ ਬੰਦੇ ਦਾ ਸਕੂਨ ਚਲੇ ਜਾਂਦਾ ਆਪਣੇ ਜਿੰਨੀਆਂ ਜ਼ਿੰਮੇਵਾਰੀਆਂ ਮੈਂ ਹਮੇਸ਼ਾ ਹੀ ਕਹਿੰਦਾ ਆਪਣੇ ਫਰਜ਼ ਵਧੀਆ ਨਿਭਾਓ ਸਕੂਨ ਆਏਗਾ ਮਨ ਮੈਂ ਪਰਸੋਂ ਚੌਥੇ ਆ ਅਜਨਾਲੇ ਘਟਨਾ ਵਾਪਰੀ ਉਹਦੇ ਬਾਰੇ ਬੋਲੇ ਅਸੀਂ ਸੁਣਿਆ ਹੋਵੇਗਾ ਸੁਣਿਆ ਸੀ ਸਾਰਿਆਂ ਹੁਣ ਉਹ ਉੱਥੇ ਹੋਇਆ ਕੁਝ ਇਹ ਸਾਰੇ ਹੀ ਤੱਤੇ ਤੱਤੇ ਨੇ ਤੱਤੇ ਬੰਦਿਆਂ ਦੇ ਨਾਲ ਪੰਗਾ ਲੈਣਾ ਸੌਖਾ ਨਹੀਂ ਤੁਹਾਨੂੰ ਜੇ ਤਵੀ ਤੇ ਹੱਥ ਲਾਓਗੇ ਤੇ ਸੜ ਜਾਣੀ ਤੱਤੇ ਸਰੀਏ ਨਾਲ ਹੱਥ ਲਾਓਗੇ ਸੜ ਜਾਣਾ ਤੇ ਜਦੋਂ ਤੁਸੀਂ ਤੱਤੇ ਬੰਦਿਆਂ ਨੂੰ ਹੱਥ ਪਾਉਨੇ ਹੋ ਤੇ ਤੱਤੇ ਬੰਦੇ ਵੀ ਤੁਹਾਨੂੰ ਸਾੜ ਦੇਣ ਗਰਮ ਖਿਆਲੀਆਂ ਵਾਲੀ ਇਹ ਬੰਦੇ ਨੇ ਨਾ ਜਿਹੜੇ ਗਰਮ ਖਿਆਲੀਆਂ ਨਾਲ ਪੰਗਾ ਲਾਓਗੇ ਤੇ ਸਾੜਦੇ ਆ ਤੱਤਿਆਂ ਨਾਲ ਪੰਗਾ ਨਹੀਂ ਲਈਦਾ ਪਰ ਸਕੂਨ ਚਲੇ ਜਾਂਦਾ ਹੈ ਜੇ ਤੁਸੀਂ ਲੋੜ ਪੈਣ ਤੇ ਸੱਚ ਨਾ ਬੋਲਦੇ ਆਪਣੀ ਗੱਲ ਨਾ ਕਹੀ ਉਥਲ ਪੁਥਲ ਮੱਚਦੀ ਹੈ ਮੈਨੂੰ ਬੋਲ ਕੇ ਦੱਸੋ ਸਾਰੇ ਬੰਦੇ ਮਾਈਕ 'ਚ ਬੋਲ ਸਕਦੇ ਨੇ ਨਹੀਂ ਸਾਰੇ ਨਹੀਂ ਬੋਲ ਸਕਦੇ ਕੀ ਸਾਰਿਆਂ ਨੂੰ ਸਾਰੇ ਸੁਣਦੇ ਨੇ ਨਹੀਂ ਸੁਣਦੇ ਪਰ ਜੇ ਤੁਹਾਨੂੰ ਲੋਕ ਸੁਣ ਵੀ ਲੈਣ ਵਾੜਾ ਮੋਟਾ ਤੁਹਾਨੂੰ ਮਾੜੀ ਮੋਟੀ ਆਪਣੀ ਗੱਲ ਕਹਿਣੀ ਵੀ ਆਉਂਦੀ ਹੋਵੇ ਫਿਰ ਜਿਹੜੀ ਠੀਕ ਹੋਵੇ ਕਹਿ ਦਿਓ ਇਹਦੇ 'ਚ ਕੋਈ ਸ਼ੱਕ ਨਹੀਂ ਤੁਹਾਨੂੰ ਚੰਗਾ ਵੀ ਕਹਿਣ ਵਾਲੇ ਹੋਣਗੇ ਤੇ ਗਾਲ੍ਹਾਂ ਵੀ ਵੜਿਆਂ ਨੇ ਕੱਢਣੀਆਂ ਨਹੀਂ ਬੜਾ ਕੁਝ ਬੋਲਣਾ ਪਰ ਤੁਸੀਂ ਆਪਣੀ ਗੱਲ ਕਹੋ ਆਪਣਾ ਫਰਜ਼ ਨਿਭਾ ਦਿਓ ਮੇਰੀ ਡਿਊਟੀ ਹੈ ਮੈਂ ਨਿਭਾਤੀ ਮੇਰਾ ਫਰਜ਼ ਹੈ ਮੈਂ ਨਿਭਾਤਾ ਮੇਰੀ ਜ਼ਿੰਮੇਵਾਰੀ ਹੈ ਮੈਂ ਨਿਭਾਤਨੀ ਮੈਂ ਆਪਣਾ ਕੰਮ ਕਰ ਦਿੱਤਾ ਬੀਬੀ ਨੇ ਰੋਟੀ ਪਕਾਉਂਦੀ ਸਬਜ਼ੀ ਬਣਾਉਂਦੀ ਸਾਰਾ ਕੁਝ ਤਿਆਰ ਕਰਕੇ ਰੱਖਤਾ ਆਪਣਾ ਫਰਜ਼ ਨਿਭਾਤਾ ਕੋਈ ਖਾਵੇ ਕੋਈ ਨਾ ਖਾਵੇ ਮੈਂ ਆਪਣਾ ਨਿਭਾਤਾ ਹੁਣ ਸਾਡੇ ਇੱਥੇ ਲੰਗਰ ਚੱਲਦਾ ਫਰਜ਼ ਬਣ ਅਸੀਂ ਨਿਭਾਤਾ ਪ੍ਰਸ਼ਾਦੇ ਲਾਏ ਪਏ ਐ ਰੋਟੀ ਬਣੀ ਪਈ ਐ ਕੜੀ ਬਣੀ ਹੋਣੀ ਐ ਸਬਜੀ ਚਾਵਲ ਬਣੇ ਹੋਏ ਐ ਅਸੀਂ ਆਪਣਾ ਫਰਜ਼ ਨਿਭਾ ਕੇ ਬੈਠੇ ਆ ਤੁਹਾਡੀ ਮਰਜ਼ੀ ਹੋਈ ਖਾਣਾ ਹੋਇਆ ਖਾ ਲਿਓ ਨਹੀਂ ਖਾਣਾ ਹੋਇਆ ਐਂ ਚਲੇ ਜਾਓ ਮੈਂ ਆਪਣੀ ਗੱਲ ਤੁਹਾਨੂੰ ਸੁਣਾਉਂਦੀ ਧੱਕੇ ਨਾਲ ਕਿਸੇ ਨੂੰ ਸੁਣਾਇਆ ਨਹੀਂ ਜਾ ਸਕਦਾ ਧੱਕੇ ਨਾਲ ਕਿਸੇ ਨੂੰ ਖੁਆਇਆ ਨਹੀਂ ਜਾ ਸਕਦਾ ਧੱਕੇ ਨਾਲ ਕਿਸੇ ਨੂੰ ਮਨਾਇਆ ਨਹੀਂ ਜਾ ਸਕਦਾ ਬਿਲਕੁਲ ਇਸੇ ਤਰ੍ਹਾਂ ਧੱਕੇ ਨਾਲ ਕਿਸੇ ਨੂੰ ਬਦਲਿਆ ਨਹੀਂ ਜਾ ਸਕਦਾ ਮੇਰੀ ਆਪਣੀ ਸੋਚ ਹੈ ਮੈਂ ਆਪਣਾ ਫਰਜ਼ ਨਿਭਾਤਾ ਜਦੋਂ ਹੁਣ ਸਾਡੇ ਲੰਗਰੀ ਬੜੇ ਸੌਖੇ ਬੈਠੇ ਐ ਕਹਿੰਦੇ ਚਲੋ ਪੱਕਿਆ ਪਿਆ ਭਾਈ ਨਹੀਂ ਕੋਈ ਖਾਏਗਾ ਤੇ ਛਾਮ ਨੂੰ ਖਾ ਲੈਣਗੇ ਨਹੀਂ ਖਾਣਗੇ ਸਿੱਟ ਦੇਾਂਗੇ ਡੰਗਰਾਂ ਨੂੰ ਪਾ ਦੇਾਂਗੇ ਪਰ ਅਸੀਂ ਰਿਲੈਕਸ ਬੈਠੇ ਆਂ ਪਰ ਦੱਸੋ ਇਧਰੋਂ ਸਮਾਪਤੀ ਹੋਣ ਵਾਲੀ ਐ ਤੇ ਲੰਗਰ ਪੱਕਿਆ ਨਾ ਹੋਵੇ ਉਹਨਾਂ ਨੂੰ ਕੋ ਸਕੂਨ ਨਾਲ ਬਹਿ ਸਕਦੇ ਹਾਂ ਲੰਗਰੀ ਬਹਿ ਜਾਣਗੇ ਸਕੂਨ ਨਾਲ ਸਬਜੀ ਵੀ ਨਹੀਂ ਬਣੀ ਲੰਗਰ ਵੀ ਨਹੀਂ ਪ੍ਰਸ਼ਾਦੇ ਵੀ ਨਹੀਂ ਪੱਕੇ ਤੇ ਚਾਵਲ ਵੀ ਨਹੀਂ ਬਣੇ ਤੇ ਸਾਰੇ ਭਾਂਡੇ ਖਾਲੀ ਪਏ ਹੋਣ ਸਮਾਪਤੀ ਹੋਣ ਵਾਲੀ ਐ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਏਗੀ ਕਿ ਨਹੀਂ ਪਈ ਹੋਏਗੀ ਉਹਨਾਂ ਨੂੰ ਕੋ ਲਾਓ ਤੁਹਾਨੂੰ ਸਿਮਰਨ ਕਰਾਈਏ ਸ਼ਾਂਤ ਕਰੀਏ ਹੋ ਜਾਣਗੇ ਸ਼ਾਂਤ ਉਹਨਾਂ ਨੇ ਫਰਜ਼ ਨਹੀਂ ਨਿਭਾਇਆ ਆਪਣਾ ਹੁਣ ਫਰਜ਼ ਨਿਭਾ ਕੇ ਬੈਠੇ ਆ ਕੋਈ ਖਾਵੇ ਕੋਈ ਨਾ ਖਾਵੇ ਆਪਣਾ ਨਿਭਾ ਕੇ ਐ ਬੈਠੇ ਚੌਂਕੜੇ ਮਾਰ ਕੇ ਵੀ ਆਉਣਗੇ ਖਵਾ ਦੇਾਂਗੇ ਜਿਹੜਾ ਨਹੀਂ ਆਊਗਾ ਤੇ ਨਾ ਸਹੀ ਸਾਡੇ ਵੱਲੋਂ ਤੇ ਪੱਕਿਆ ਪਿਆ ਫਰਜ਼ ਨਿਭਾਉਣ ਨਾਲ ਸਕੂਨ ਮਿਲਦਾ ਹੁਣ ਮੈਂ ਆਪਣੀ ਗੱਲ ਕਹ ਦਿੱਤੀ ਐ ਕੋਈ ਸੁਣੇ ਚਾਹੇ ਨਾ ਜਿਹਨੂੰ ਚੰਗੀ ਲੱਗਦੀ ਹੈ ਠੀਕ ਹੈ ਜਿਹਨੂੰ ਨਹੀਂ ਚੰਗੀ ਲੱਗਦੀ ਤਾਂ ਠੀਕ ਹੈ ਕੋਈ ਲਾਈਕ ਕਰ ਦੇਗਾ ਉਹ ਗਾਲ ਕੱਢ ਦੇਗਾ ਕਰ ਲਵੇ ਇੱਕ ਕਮੈਂਟ ਕਰੇਗਾ ਬਾਜੀ ਵਾ ਦੂਜਾ ਕਹੇਗਾ ਤੇ ਬਕਵਾਸ ਹੈ ਠੀਕ ਹੈ ਹਰ ਇੱਕ ਦੀ ਮਰਜ਼ੀ ਹੈ ਹੁਣ ਕਿਸੇ ਨੂੰ ਮਰਚ ਘੱਟ ਪਸੰਦ ਹੈ ਕਿਸੇ ਨੂੰ ਮਸਾਲਾ ਨਹੀਂ ਪਸੰਦ ਕਿਸੇ ਨੂੰ ਕੜੀ ਨਹੀਂ ਪਸੰਦ ਕਿਸੇ ਨੂੰ ਜ਼ਿਆਦਾ ਹੀ ਪਸੰਦ ਹੈ ਹੁਣ ਕੀ ਕਰੀਏ ਭਾਈ ਹੁਣ ਕੋਈ ਤੇਰੇ ਲਈ ਹੁਣ ਮੁਰਗੇ ਦੀਆਂ ਟੰਗਾਂ ਤੇ ਲਿਆਉਣੇ ਰਹੇ ਅਸੀਂ ਲੈਗ ਪੀਸ ਤੇ ਆਉਣੇ ਨਹੀਂ ਲੱਗਣ ਤੂੰ ਲੈਗ ਪੀਸ ਪਾੜ ਦੇ ਫਿਰ ਆਪਾਂ ਕਾਂਗੇ ਵੀ ਲੈਗ ਪੀਸ ਖਾਣੇ ਨੇ ਤੂੰ ਜਾ ਮਾਰ ਉੱਥੇ ਜਿੱਥੋਂ ਮਿਲਦੇ ਨੇ ਉੱਥੇ ਖਾ ਲੈ ਇਹੀ ਕਾਂਗੇ ਆਪਾਂ ਹੁਣ ਤੇਰੀ ਚੁਆਇਸ ਹੀ ਹੋਰ ਐ ਮੈਂ ਕੀ ਕਰਾਂ ਸਾਡੇ ਕੋਲ ਕੁਝ ਸਾਡੇ ਕੋਲ ਕੁਝ ਹੋਰ ਐ ਕਿਸੇ ਕੋਲੋਂ ਕੁਝ ਹੋਰ ਮਿਲਦਾ ਤੂੰ ਉੱਥੋਂ ਲੈ ਲੈ ਕਿਸੇ ਨੂੰ ਕਿਸੇ ਨੇ ਬੰਨਿਆ ਨਹੀਂ ਕਿਸੇ ਨੂੰ ਕਿਸੇ ਨੇ ਰੋਕਿਆ ਨਹੀਂ ਹਰ ਇੱਕ ਦਾ ਆਪਣਾ ਆਪਣਾ ਲਾਈਫ ਸਟਾਈਲ ਐ ਆਪਣਾ ਆਪਣਾ ਢੰਗ ਐ ਆਪਣਾ ਆਪਣਾ ਤਰੀਕਾ ਐ ਤੇ ਜਿੰਨੇ ਜਿੰਨੂੰ ਲੱਭਣਾ ਲੱਭ ਲੈਣਾ ਗੁਰੂ ਨਾਨਕ ਪਾਤਸ਼ਾਹ ਤੁਸੀਂ ਚਲੇ ਜਾਓਗੇ ਦੁਬਾਰਾ ਤੁਸੀਂ ਕਦੇ ਆਓਗੇ ਮੰਨ ਲਓ ਤੁਹਾਡੇ ਆਲੀ ਸੋਚ ਹੋਏਗੀ ਤੁਹਾਨੂੰ ਲੱਭਾਂਗੇ ਕਿਵੇਂ ਮਹਾਰਾ ਕਹਿੰਦੇ ਜਿਨ੍ਹਾਂ ਨੇ ਲੱਭਣਾ ਹੋਇਆ ਲੱਭ ਲੈਣਗੇ ਜਿਨ੍ਹਾਂ ਲੱਭਣਾ ਹੋਇਆ ਉਹਨਾਂ ਨੇ ਲੱਭ ਹੀ ਲੈਣਾ ਠੇਕੇ ਵਾਲਿਆਂ ਨੇ ਠੇਕਿਆਂ ਵਾਲਿਆਂ ਕੋਲ ਜਾ ਬਹਿਣਾ ਜਿਹੜੇ ਹੁਣ ਭੁੱਕੀ ਖਾਂਦੇ ਐ ਕੀ ਭੁੱਕੀ ਖਾਣ ਵਾਲੇ ਉਹਨਾਂ ਨੂੰ ਲੱਭਦੇ ਨਹੀਂ ਕਿੱਥੇ ਜਾਜ ਉੱਤਰਦਾ ਐ ਉਹਨਾਂ ਨੂੰ ਪਤਾ ਨਹੀਂ ਪਹਿਲਾਂ ਕੋੜੀਆਂ ਦੇ ਉੱਤੇ ਆਉਂਦੇ ਹੁੰਦੇ ਸੀ ਕੋੜ ਮੈਨੂੰ ਨਿੱਕੇ ਹੁੰਦਿਆਂ ਯਾਦ ਹੈ ਵੀ 20 22 25 ਸਾਲ ਪਹਿਲਾਂ ਕੋੜੀ ਆਲਾ ਫਿਰਦਾ ਹੁੰਦਾ ਸੀ ਉਹ ਭੁੱਕੀ ਪੱਕੀ ਲੈ ਕੇ ਆਉਂਦੇ ਸੀ ਕਹਿੰਦੇ ਜਹਾਜ਼ ਉੱਤਰਿਆ ਉਹਨੂੰ ਜਹਾਜ਼ ਉੱਤਰਿਆ ਕਹਿੰਦੇ ਸੀ ਗੱਲ ਵੀ ਸੱਚੀ ਹੈ ਜਿਹੜੇ ਖਾ ਲੈਂਦੇ ਸੀ ਫਿਰ ਜਹਾਜ਼ ਹੀ ਚੜਦੇ ਸੀ ਸੁਰਤ ਕਰਕੇ ਉਡਾਰੀਆਂ ਹੀ ਮਾਰਦੇ ਹੋਣਗੇ ਇਹਨਾਂ ਦੇ ਕਹਿਣ ਮੁਤਾਬਕ ਆਪਾਂ ਕਦੇ ਖਾ ਕੇ ਨਹੀਂ ਵੇਖੇ ਪਰ ਹੁਣ ਭੁੱਕੀਆਂ ਵਾਲੇ ਕੀ ਲੱਭ ਨਹੀਂ ਲੈਂਦੇ ਤੇ ਜਿਨ੍ਹਾਂ ਨੇ ਕਾਲੀ ਨਾਗ ਨਹੀਂ ਖਾਣੀ ਹੈ ਕੀ ਮਿਲਦੀ ਨਹੀਂ ਉਹਨਾਂ ਨੂੰ ਜਿੱਥੋਂ ਮਰਜ਼ੀ ਲੱਭ ਲੈਣਾ ਆਪਣਾ ਯਾਰ ਵੇਲੀ ਲੱਭ ਹੀ ਲੈਂਦੇ ਤੇ ਜਿਹੜੇ ਬੰਦਿਆਂ ਨੇ ਪੈਗ ਸ਼ੈਗ ਲਾਉਣਾ ਹੁੰਦਾ ਆਪਣੇ ਯਾਰ ਵੇਲੀ ਉਹ ਵੀ ਲੱਭ ਹੀ ਲੈਂਦੇ ਵੀ ਕਿਤੋਂ ਨਾ ਕਿਤੋਂ ਕਿਵੇਂ ਨਾ ਕਿਵੇਂ ਲੱਭ ਲੈਣਗੇ ਤੇ ਜਿਸ ਬੰਦੇ ਨੇ ਜਿੱਥੇ ਜੜਨਾ ਹੈ ਜਿੰਨੂੰ ਸੁਣਨਾ ਹੈ ਨੈਟ ਥੋਲ ਦਾ ਕਿਤੋਂ ਨਾ ਕਿਤੋਂ ਉਹਨੇ ਲੱਭ ਹੀ ਲੈਣਾ ਜਿੰਨੇ ਜਿੱਥੇ ਜੁੜਨਾ ਹੈ ਜਿੱਦਾਂ ਦਾ ਬੰਦੇ ਦਾ ਇੰਟਰਸਟ ਹੈ ਉਹਨੇ ਲੱਭ ਲੈਣਾ ਤੁਸੀਂ ਕਹੋ ਅਸੀਂ ਇੱਥੇ ਆਏ ਆ ਤੁਸੀਂ ਨਹੀਂ ਆਏ ਤੁਹਾਡਾ ਇੰਟਰਸਟ ਖਿੱਚ ਕੇ ਲਿਆਇਆ ਤੁਹਾਡਾ ਸ਼ੌਂਕ ਖਿੱਚ ਕੇ ਲਿਆਇਆ ਕਿਸੇ ਬੰਦੇ ਦਾ ਬ੍ਰਾਂਡ ਪਾਉਣ ਦਾ ਸ਼ੌਂਕ ਹੈ ਉਹਨੂੰ ਸ਼ੌਂਕ ਕਿਹੜਾ ਕਿਤੇ ਦੀ ਕਿਤੇ ਲੈ ਜਾਂਦਾ ਬੰਦੇ ਦਾ ਸ਼ੌਂਕ ਹੈ ਘੋੜੇ ਰੱਖਣ ਦਾ ਸ਼ੌਂਕ ਹੈ ਕੁੱਤੇ ਰੱਖਣ ਦਾ ਸ਼ੌਂਕ ਹੈ ਵੱਖਰੇ ਵੱਖਰੇ ਸ਼ੌਂਕ ਨੇ ਬੰਦੇ ਦਾ ਸ਼ੌਂਕ ਉਤੋਂ ਸਭ ਕੁਝ ਕਰਾਉਂਦਾ ਹੈ ਆਹ ਚੀਜ਼ਾਂ ਦਾ ਵੀ ਸ਼ੌਂਕ ਹੈ ਤੇ ਤੁਹਾਡਾ ਤੁਹਾਨੂੰ ਇੱਥੇ ਕੋਈ ਖਿੱਚ ਕੇ ਲਿਆਉਂਦੀ ਤੀਜੋ ਤੁਹਾਡਾ ਇੰਟਰਸਟ ਇੰਟਰਸਟ ਪੈਦਾ ਹੋਣਾ ਇੰਟਰਸਟ ਨੂੰ ਕਹਿੰਦੇ ਨੇ ਭਗਤ ਭਗਤ ਦਾ ਅਸਲ ਅਰਥ ਅਰਥੇ ਹੈ ਕਿਸੇ ਦੇ ਫੈਨ ਹੋਣਾ ਜਿਵੇਂ ਆਪਾਂ ਅੱਜ ਦੀ ਭਾਸ਼ਾ ਵਿੱਚ ਕਹਿੰਦੇ ਆ ਫਲਾਣਾ ਫਲਾਣੇ ਬੰਦੇ ਦਾ ਫੈਨ ਹੈ ਤੇ ਪੰਜਾਬੀ 'ਚ ਆਪਾਂ ਕਹਿੰਦੇ ਨਾ ਫਲਾਣਾ ਤੇ ਫਲਾਣੇ ਦਾ ਬੜਾ ਭਗਤ ਹੈ ਮੰਨ ਲਓ ਮੂਸੇ ਵਾਲਾ ਚੜ੍ਹਾਈ ਕਰ ਗਿਆ ਕਈ ਕਹਿੰਦੇ ਨਹੀਂ ਹੁੰਦੇ ਵੀ ਫਲਾਣਾ ਤੇ ਮੂਸੇ ਵਾਲੇ ਦਾ ਬੜਾ ਭਗਤ ਹੈ ਭਗਤ ਤੇ ਦੂਜੇ ਸ਼ਬਦਾਂ ਵਿੱਚ ਕੀ ਕਹਿਣਗੇ ਉਹਦਾ ਬੜਾ ਫੈਨ ਹੈ ਭਗਤ ਤੇ ਫੈਨ ਇੱਕੋ ਹੀ ਚੀਜ਼ ਹੈ ਕਿਸੇ ਚੀਜ਼ ਲਈ ਪਾਗਲਾ ਵਾਂਗੂ ਚਾਹਣਾ ਕਿਸੇ ਨੂੰ ਇਸ਼ਕ ਕਰਨਾ ਫੈਨ ਹੋ ਜਾਣਾ ਭਗਤ ਹੋ ਜਾਣਾ ਇੱਕੋ ਹੀ ਗੱਲ ਹੈ ਕਿਸੇ ਚੀਜ਼ ਦੇ ਭਗਤ ਹੋ ਜਾ ਤੇ ਜਿਹੜਾ ਬੰਦਾ ਜਿਹਦਾ ਭਗਤ ਹੁੰਦਾ ਹੈ ਉਹਦੇ ਦਿਮਾਗ 'ਚ ਫਿਰ ਉਹੀ ਘੁੰਮੀ ਜਾਂਦਾ ਉਹੀ ਚੱਲੀ ਜਾਂਦਾ ਉਹੀ ਦੇਸੀ ਜਾਂਦਾ ਉਦੇ ਦਿਮਾਗ ਚ ਉਹੀ ਚੱਲੀ ਜਾਂਦਾ ਤੇ ਯਾਦ ਰੱਖਣਾ ਭਗਤ ਭਗਵਾਨ ਵਰਗਾ ਹੋ ਜਾਂਦਾ ਫੈਨ ਜਿਹੜਾ ਬੰਦਾ ਜਿਹਦਾ ਫੈਨ ਹੋਵੇ ਉਹਦੇ ਵਰਗਾ ਹੋਣ ਲੱਗ ਜਾਂਦਾ ਉਹਦੇ ਵਰਗੇ ਚਾਲ ਢਾਲ ਹੋ ਜਾਂਦੇ ਨੇ ਉਹਦੇ ਵਰਗਾ ਦਿਸਣ ਲੱਗ ਪੈਂਦਾ ਉਹਦੀ ਗੱਲਬਾਤ ਉਹਦੀ ਜ਼ਿੰਦਗੀ ਜਾ ਜਾਂਦੀ ਜਿਹੜਾ ਜ਼ਿਆਦਾ ਹੀ ਆਸ਼ਿਕ ਹੋ ਜਾਏ ਲੋਰ ਹੀ ਚੜਿਆ ਰਵੇ ਉਹਦੇ ਤੇ ਉਹ ਉਵੇਂ ਦਾ ਹੋਣ ਲੱਗ ਜਾਂਦਾ ਫੈਨ ਹੋਵੇ ਇੰਟਰਸਟ ਹੋਵੇ ਸ਼ੌਂਕ ਹੋਵੇ ਦੇ ਬੰਦੇ ਨੂੰ ਬੰਦੇ ਦਾ ਸ਼ੌਂਕ ਲੈ ਆਉਣਾ ਉਹਦਾ ਇੰਟਰਸਟ ਕੀ ਹੈ ਤੇਰੇ ਤੇਰੇ ਅੰਦਰ ਦੀ ਭਾਵਨਾ ਕੀ ਹੈ ਤੂੰ ਚਾਹੁੰਦਾ ਕੀ ਹੈ ਬਸ ਜਿਹੋ ਜਿਹਾ ਬੰਦਾ ਹੋਵੇ ਉਹੋ ਜਿਹਾ ਦੁਕਾਨ ਉਹਨੇ ਗਾਹਕ ਜਿੰਦਾ ਦਾ ਹੋਵੇ ਨਾ ਉਹਨੇ ਲਾਭ ਹੀ ਲੈਣੀ ਹੁੰਦੀ ਹੈ ਜਿਹੜੀ ਚੀਜ਼ ਤੁਸੀਂ ਲੈਣੀ ਹੈ ਤੇ ਲੈਣੀ ਹੈ ਬੰਦਾ ਆਪਣੇ ਆਪ ਉਦਾਂ ਦੇ ਥਾਂ ਤੇ ਪਹੁੰਚ ਜਾਂਦਾ ਪਰ ਹੁਣ ਵੇਖਣਾ ਇਹ ਪਏਗਾ ਧਿਆਨ ਨਾਲ ਧਿਆਨ ਨਾਲ ਬੜੇ ਸੋਚ ਸਮਝ ਕੇ ਜਦੋਂ ਬੰਦਾ ਸੌਦਾ ਖਰੀਦਣ ਤੁਰੇ ਬੜੇ ਸੋਚ ਸਮਝ ਕੇ ਤੇ ਜਿਹੜੇ ਬੰਦੇ ਵੇਚਣ ਵਾਲੇ ਨੇ ਉਹ ਵੀ ਧਿਆਨ ਰੱਖਦੇ ਆ ਕਬੀਰ ਜਿਹਦਾ ਬਚਨ ਆ ਰਾਮ ਪਦਾਰਥ ਪਾਇਕ ਹੈ ਕਬੀਰਾ ਗਾਂਠ ਨਾ ਖੋਲ ਕਹਿੰਦੇ ਸਮਝ ਤੇ ਆ ਜਾਂਦੀ ਹੈ ਬੰਦੇ ਨੂੰ ਬੜਾ ਕੁਝ ਸਮਝ ਆ ਜਾਂਦਾ ਪਰ ਸਾਰਾ ਕੁਝ ਸਮਝਾਇਆ ਨਹੀਂ ਜਾਂਦਾ ਐਕਸਪਲੇਨ ਨਹੀਂ ਕੀਤਾ ਜਾਂਦਾ ਬੜੀਆਂ ਗੱਲਾਂ ਦਿਮਾਗ ਵਿੱਚ ਆਉਂਦੀਆਂ ਨੇ ਸਾਰਿਆਂ ਨੂੰ ਨਹੀਂ ਦੱਸੀਆਂ ਜਾਂਦੀਆਂ ਕਿਉਂਕਿ ਸਾਰੇ ਬੰਦੇ ਗਾਹਕ ਨਹੀਂ ਹੁੰਦੇ ਕਈ ਵਾਰੀ ਆ ਗੱਲਾਂ ਕਈ ਦਿਮਾਗ ਕਈ ਪਰਸਨਲ ਪੁੱਛਣਗੇ ਬਹਿ ਕੇ ਸਵਾਲ ਪੁੱਛਣਗੇ ਪਰਸਨਲ ਗੱਲ ਕਰਨਗੇ ਕਈ ਵਾਰੀ ਉਹ ਗੱਲ ਕਰਦਿਆਂ ਕਰਦਿਆਂ ਬੜੀ ਖੁੱਲ੍ਹ ਦੋ-ਦੋ ਘੰਟੇ ਬੋਲੀ ਜਿਦੇ ਪਈ ਇਦਾਂ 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 ਪਰ ਜੇ ਸਟੇਜ ਤੇ ਤੁਸੀਂ ਕਹੋਗੇ ਉਹ ਐਕਸਪਲੇਨ ਹੀ ਨਹੀਂ ਹੋ ਸਕਦੀ ਕਿਉਂਕਿ ਸਾਰੇ ਬੰਦੇ ਗਾਹਕ ਨਹੀਂ ਹੁੰਦੇ ਸਾਰੇ ਬੰਦਿਆਂ ਨੂੰ ਸਾਰੀਆਂ ਗੱਲਾਂ ਸਮਝ ਨਹੀਂ ਆਉਂਦੀਆਂ ਇਸੇ ਕਰਕੇ ਕਬੀਰ ਜੀ ਕਹਿੰਦੇ ਨੇ RAM ਪਦਾਰਥ ਪਾਇਕ ਹੈ ਕਬੀਰਾ ਗਾਂਠ ਨਾ ਖੋਲ ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋੜ ਕਹਿੰਦੇ ਉਦਾਂ ਦੇ ਗਾਹਕ ਹੈ ਨਹੀਂ ਉਦਾਂ ਦਾ ਜਿਹੜੇ ਉਸ ਚੀਜ਼ ਦੀ ਕਦਰ ਕਰ ਸਕਣ ਹਰੇਕ ਥਾਂ ਉੱਤੇ ਤੇ ਹੱਟੀ ਨਹੀਂ ਖੋਲ ਕੇ ਬਹਿ ਜਾਈਦਾ ਹੁਣ ਧੱਕੇ ਨਾਲ ਹੁਣ ਆ ਗੱਲ ਧਿਆਨ ਨਾਲ ਸੁਣੋ ਸੁਣੋ ਜਰਾ ਤੁਸੀਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਯਾਰਾਂ ਬੇਲੀਆਂ ਬਾਰੇ ਇਹ ਕਹਿੰਨੇ ਆ ਕਿ ਮੈਂ ਬੜਾ ਸਮਝਾਉਂਦਾ ਉਹ ਨਹੀਂ ਸਮਝਦਾ ਤੁਹਾਡੇ بڑے ਬੰਦੇ ਨੇ ਰਿਸ਼ਤੇਦਾਰ ਨੇ ਪਰਿਵਾਰ ਨੇ ਤੁਸੀਂ ਕਈ ਵਾਰੀ ਲੜ ਪੈਨੇ ਆ ਝਗੜਾ ਕਰਦੇ ਆ ਗੱਲਬਾਤ ਕਰਦੇ ਆ ਡਿਸਕਸ਼ਨ ਕਰਦੇ ਆ ਮੈਂ ਬੜਾ ਸਮਝਾਉਂਦਾ ਸਮਝਦਾ ਹੀ ਨਹੀਂ ਫੇਰ ਉੱਥੇ ਹੀ ਜਾਣਗੇ ਬੀਬੀਆਂ ਕਹਿਣਗੀਆਂ ਸਾਡੇ ਨਹੀਂ ਕੋਈ ਮੰਨਦਾ ਕਈ ਬੰਦੇ ਨਹੀਂ ਮੰਨਦੇ ਅੱਗੇ ਤੋਂ ਅੱਗੇ ਪਰ ਕਬੀਰ ਜੀ ਕਹਿੰਦੇ ਨੇ ਜੇ ਤੈਨੂੰ ਸਮਝ ਆ ਗਈ ਤੇ ਤੂੰ ਧੱਕਾ ਨਾ ਕਰ ਸਮਝਾ ਉਹਨਾਂ ਨੂੰ ਜਿਹੜਾ ਸਮਝਣਾ ਚਾਹੁੰਦਾ ਹੈ ਮੈਂ ਤੁਹਾਨੂੰ ਕੋਈ ਗੱਲ ਸਮਝਾ ਰਿਹਾ ਪਰ ਮੈਂ ਜੇ ਤੁਸੀਂ ਸੁਣਨਾ ਹੋਗੇ ਮੈਂ ਸੁਣਾ ਦੂੰ ਪਰ ਜੇ ਤੁਹਾਡੇ ਘਰਾਂ 'ਚ ਜਾ ਕੇ ਥੋੜਾ ਸੁਣਾਉਂ ਧੱਕੇ ਨਾਲ ਬਾਹ ਫੜ ਫੜ ਕੇ ਗੱਲ ਸੁਣ ਮੇਰੀ ਮੈਂ ਤੈਨੂੰ ਗੱਲ ਸੁਣਾਵਾਂ ਮੈਂ ਕਦੇ ਪਟਿਆਲੇ ਦੇ ਵਿੱਚ ਬਾਜ਼ਾਰਾਂ 'ਚ ਲੋਕਾਂ ਨੂੰ ਰੋਕ ਰੋਕ ਕੇ ਥੋੜਾ ਦੱਸਦਾ ਮੈਂ ਆਪਣੇ ਰਿਸ਼ਤੇਦਾਰਾਂ ਵਿੱਚ ਜਾ ਜਾ ਕੇ ਥੋੜਾ ਰੌਲਾ ਪਾਉਣਾ ਜਾ ਕੇ ਫਿਰ ਆਉ ਉਹ ਵੀ ਤਿ ਰਿਸ਼ਤੇਦਾਰ ਉਹ ਤੁਹਾਨੂੰ ਮੈਂ ਸਮਝਾਵਾਂ ਮੈਂ ਕਿਸੇ ਨਾਲ ਗੱਲ ਨਹੀਂ ਕਰਦਾ ਮੈਂ ਉਹਨੂੰ ਦੱਸਦਾ ਜਿਹੜਾ ਮੈਨੂੰ ਪੁੱਛਦਾ ਤੁਸੀਂ ਮੈਨੂੰ ਸੁਣ ਰਹੇ ਹੋ ਮੈਂ ਤੁਹਾਨੂੰ ਸੁਣਾ ਰਿਹਾ ਪਰ ਜੇ ਤੁਸੀਂ ਸੁਣੋ ਨਾ ਮੈਂ ਤੁਹਾਨੂੰ ਸੁਣਾਉਣਾ ਨਹੀਂ ਮੈਂ ਠੱਕੇ ਨਾਲ ਨਹੀਂ ਸੁਣਾਉਣਾ ਹੁਣ ਮੈਨੂੰ ਕੋਈ 10 ਲੱਖ ਰੁਪਈਆ ਖਰਚਾ ਕਰ ਦਿੰਦਾ ਸੀ ਏਡੇ ਏਡੇ ਟੈਂਟ ਲਵਾਉਂਦਾ ਸੀ ਪੰਡਾਲ ਖਰਚਦਾ ਸੀ ਲੰਗਰ ਦਾ ਪ੍ਰਬੰਧ ਕਰਦਾ ਸੀ ਸਾਊਂਡ ਸਿਸਟਮ ਲਾਉਂਦਾ ਸੀ ਲਾਈਟਾਂ ਲਾਉਂਦਾ ਸੀ 20 ਕਿੱਲੇ ਜਗਾ ਰੱਖ ਕੇ ਪੰਡਾਲ ਲਾ ਕੇ ਲੋਕ ਕਹਿੰਦੇ ਸੀ ਆਓ ਤੇ ਸੁਣਾਓ ਫਿਰ ਮੈਂ ਸੁਣਾਉਣਾ ਐਵੇਂ ਥੋੜਾ ਬਾ ਫੜ ਫੜ ਕੇ ਸੁਣਾਉਂਗੇ ਸਾਨੂੰ ਉੱਥੇ ਆਪਣੀ ਗਠੜੀ ਖੋਲੀ ਦੀ ਹੈ ਜਿੱਥੇ ਗਾਕ ਹੋਵੇ ਹਰੇਕ ਕੋਲੀ ਨਾ ਬਹਿ ਜਾ ਕਰ ਕੱਪੜਾ ਵੇਚਣ ਵਾਲੇ ਪਿੰਡਾਂ ਚ ਆਉਂਦੇ ਐ ਠੱਕੇ ਨਾਲ ਗੱਠੜੀ ਨਹੀਂ ਖੋਲਦੇ ਜਿਹੜੀਆਂ ਭੈਣਾ ਕਹਿੰਦੀ ਆ ਵੀਰਾ ਬਖਾ ਕਪੜਾ ਉੱਥੇ ਬਖਾਉਂਦੇ ਆ ਐਵੇਂ ਥੋੜਾ ਗੱਠੜੀ ਖੋਲਦੀ ਦੀਏ ਜੇ ਤੇਰੇ ਕੋਲੇ ਗਿਆਨ ਹੈ ਤੈਨੂੰ ਸਮਝ ਹੈ ਆਪਣਾ ਸਵਾਦ ਲਿਆ ਕਰ ਵਾਹ ਜੀ ਵਾਹ ਜ਼ਿੰਦਗੀ ਬੜੀ ਵਧੀਆ ਜੀ ਰਹੇ ਆ ਬੜੇ ਖੁਸ਼ ਆ ਬੜੇ ਆਨੰਦ ਚ ਬੜੀ ਮਸਤੀ ਚ ਬੜੇ ਖੇੜੇ ਚ ਬੜਾ ਸਕੂਨ ਹੈ ਜੇ ਕੋਈ ਪੁੱਛੇਗਾ ਤੇ ਗੱਠੜੀ ਖੋਲਦੀ ਨਹੀਂ ਤੇ ਚੁੱਪ ਕਰਕੇ ਬੈਠਾ ਰਿਹਾ ਕਰ ਰਿਸ਼ਤੇਦਾਰੀਆਂ ਚ ਜਾਓ ਯਾਰਾਂ ਬੇਲੀਆਂ ਚ ਬੈਠੋ ਗਿਆਨ ਨਾ ਘੋਟੋ ਸਿੱਧੇ ਸ਼ਬਦਾਂ ਚ ਕਹਾਂ ਆਪਣਾ ਗਿਆਨ ਆਪਣੇ ਕੋਲ ਰੱਖੋ ਆਪਣਾ ਗਿਆਨ ਆਪਣੇ ਕੋਲ ਰੱਖੋ ਕਿਤੇ ਨਾ ਖੋਲੋ ਹਾਂ ਜੇ ਕੋਈ ਪੁੱਛੂ ਤਾਂ ਦੱਸਿਓ ਜੇ ਕੋਈ ਸਵਾਲ ਕਰੇਗਾ ਕੋਈ ਪੁੱਛੇਗਾ ਉਹਨੂੰ ਜ਼ਰੂਰ ਦੱਸੋ ਜਿਹੜਾ ਰਿਸ਼ਤੇਦਾਰ ਜਿੱਥੇ ਲੱਗਿਆ ਜਾਣਦੇ ਜਿਵੇਂ ਜਾਂਦਾ ਜਾਣਦੇ ਜਿਹਨੂੰ ਮੰਨਦਾ ਮੰਨਣ ਦਿਓ ਜਿੱਥੇ ਜਾਂਦਾ ਜਾਣ ਦਿਓ ਸੱਕੀ ਮਾਂ ਵੀ ਹੋਵੇ ਪੁੱਛੂਗੀ ਦੱਸ ਦਿਓ ਨਹੀਂ ਤੇ ਮਨਾਉਣ ਦੀ ਲੋੜ ਨਹੀਂ ਧੱਕਾ ਨਹੀਂ ਕਰਨਾ ਸਮਝਦੇ ਹੋ ਗੱਲ ਧੱਕੇ ਨਾਲ ਕਬੀਰ ਸਾਹਿਬ ਕਹਿੰਦੇ ਨੇ ਐਵੇਂ ਗੱਠੜੀ ਖੋਲ ਕੇ ਨਾ ਬਹਿ ਜਾ ਕਰ ਜੇ ਕਿਤੇ ਖੋਲ ਵੀ ਲਏਗਾ ਗੱਠੜੀ ਮੰਨ ਲਓ ਅੱਗੇ ਗਾਹਕ ਨਾ ਹੋਇਆ ਤੇ ਤੂੰ ਗਿਆਨ ਘੋਟੀ ਵੀ ਜਾ ਧੱਕੇ ਨਾਲ ਹੀ ਸੁਣਾਈ ਜਾ ਸੁਣਾਈ ਜਾ ਰਿਸ਼ਤੇਦਾਰਾਂ 'ਚ ਲੱਗਿਆ ਰਹਿ ਚਾਰ ਰਿਸ਼ਤੇਦਾਰ ਬਹਿ ਗਏ ਲੱਗਿਆ ਰਹਿ ਲੱਗਿਆ ਰਹਿ ਕਿਸੇ ਨੇ ਪੁੱਛਿਆ ਹੈ ਨਹੀਂ ਆਪ ਹੀ ਗਿਆਨੀ ਬਣ ਗਏ ਆਪਾਂ ਫਿਰ ਹਾਲ ਇਹ ਹੋਣਾ ਹੈ ਬਿਨ ਗਾਹਕ ਗੁਣ ਵਿੱਚ ਹੀ ਹੈ ਤੋਂ ਗੁਣ ਸਹਿਗ ਹੋ ਜਾਏ ਗਾਕ ਹੋਇ ਨਹੀਂ ਸੀ ਅਗਲਾ ਠੱਕੇ ਨਾਲ ਹੀ ਹੁਣ ਜੇ ਬੰਦੇ ਨੂੰ ਸ਼ੂਗਰ ਹੋਵੇ ਨਾ ਸ਼ੂਗਰ ਦੀਆਂ ਗੋਲੀਆਂ ਦੇ ਦਿਓ ਕੀ ਕਰੇਗਾ ਸੁੱਟੇ ਗਈ ਉਹਦੇ ਕੀ ਕੰਮ ਐ ਬਈ ਉਹਦੇ ਕਿਸ ਕੰਮ ਡਾਇਬਟੀਜ਼ ਦੀ ਦਵਾਈ ਦੇ ਦੇ ਠੱਕੇ ਨਾਲ ਉਹ ਸੁੱਟ ਦੂ ਉਹਦੇ ਕਹਣਾ ਮੇਰੇ ਕਿਸ ਕੰਮ ਐ ਬਈ ਕਹਿੰਦੇ ਵਿਣ ਗਾਹਕ ਗੁਣ ਵੇਚੀਏ ਤੋ ਗੁਣ ਸਹ ਕੋ ਜਾਏ ਗੁਣ ਕਾ ਗਾਹਕ ਜੇ ਮਿਲੇ ਤੋ ਗੁਣ ਲੱਖ ਬਕਾਏ ਜੇ ਗਾਕ ਮਿਲ ਜਾਏ ਤੇਰਾ ਗੁਣ ਲੱਖਾਂ ਦਾ ਵੇਖਦਾ ਉਹਦੀ ਕੀਮਤ ਪੈਂਦੀ ਹੈ ਕਦਰ ਪੈਂਦੀ ਵਾਹ ਵੇ ਵਾਹ ਗਾਕ ਪਾ ਜਿਹੜਾ ਬੰਦਾ ਹੋਵੇ ਉਹ ਕਹਿੰਦਾ ਜ਼ਿੰਦਗੀ ਬਦਲ ਕੇ ਰੱਖਦੀ ਸਾਡੀ ਸਾਡੀ ਜ਼ਿੰਦਗੀ ਬਦਲ ਗਈ ਸਾਡੀ ਜ਼ਿੰਦਗੀ ਚ ਚੇਂਜ ਆ ਗਿਆ ਇਤੋਂ ਵਧੀਆ ਕੀਮਤ ਕੀ ਹੋਏਗੀ ਕੋਈ ਬੰਦਾ ਮੰਨ ਲਓ ਮੈਨੂੰ ਆ ਕੇ ਕਵੇ ਮੇਰੀ ਜ਼ਿੰਦਗੀ ਚ ਆਉਣ ਦਾ ਨਜ਼ਾਰਾ ਆਇਆ ਪੈ ਭਾਈ ਸਾਹਿਬ ਹੁਣ ਜ਼ਿੰਦਗੀ ਬੜੀ ਸਕੂਨ ਵਾਲੀ ਐ ਮੈਂ ਬੜਾ ਖੁਸ਼ ਰਹਿਣਾ ਮੇਰੀ ਜ਼ਿੰਦਗੀ ਚ ਖੁਸ਼ੀ ਆ ਗਈ ਇਤੋਂ ਵਧੀਆ ਕੀਮਤ ਹੋਰ ਕੀ ਹੋ ਸਕਦੀ ਕਿਉਂਕਿ ਉਹ ਹੁਣ ਮੁੱਲ ਦੇਵੇ ਮੈਨੂੰ ਵੀ ਮੈਂ 1000 ਰੁਪਇਆ ਦੇਣਾ ਆ ਭਾਈ ਸਾਹਿਬ ਮੇਰੀ ਜ਼ਿੰਦਗੀ ਬਣ ਗਈ ਮੈਂ 10000 ਦੇਣ ਆਇਆ ਮੇਰੀ ਜ਼ਿੰਦਗੀ ਬਣ ਗਈ ਮੈਂ ਲੱਖ ਰੁਪਈਆ ਦੇਣ ਆਇਆ ਮੇਰੀ ਜ਼ਿੰਦਗੀ ਬਣ ਗਈ ਜਦੋਂ ਉਹਨੇ ਕਹਿਤਾ ਮੇਰੀ ਜ਼ਿੰਦਗੀ 'ਚ ਖੁਸ਼ੀ ਆ ਗਈ ਇਤੋਂ ਵਧੀਆ ਕੀਮਤ ਨਹੀਂ ਹੋ ਸਕਦੀ ਪਰ ਜਦੋਂ ਕੋਈ ਪੁੱਛੇ ਉਦੋਂ ਦੱਸੋ ਤੇ ਮੈਂ ਜਿਹੜੀ ਗੱਲ ਪਹਿਲਾਂ ਕਹੀ ਐ ਸਭ ਤੋਂ ਵੱਡੀ ਗੱਲ ਹੈ ਤੁਹਾਡੀ ਜ਼ਿੰਦਗੀ 'ਚ ਸਕੂਨ ਹੋਣਾ ਸਕੂਨ ਹੋਣਾ ਚਾਹੀਦਾ ਲਾਈਫ ਤੇ ਕਿਸੇ ਵੀ ਕੀਮਤ ਉੱਤੇ ਆਪਣਾ ਸਕੂਨ ਨਾ ਗਵਾਚਣ ਦਿਓ ਤੇ ਸਕੂਨ ਜਿਹੜਾ ਨਾ ਇਹ ਇਹ ਇਹਦੇ ਵੈਰੀ ਨੇ ਜਿਵੇਂ ਤੰਦਰੁਸਤੀ ਦੇ ਜਿਹੜਾ ਬੰਦਾ ਤੰਦਰੁਸਤ ਹੋਵੇ ਜਿਹਦੀ ਸਿਹਤ ਪੂਰੀ ਤੰਦਰੁਸਤ ਹੋਵੇ ਪੂਰਾ ਠੀਕ ਹੋਵੇ ਜਿਹੜਾ ਬੰਦਾ ਉਹਦੇ ਵੈਰੀ ਨੇ ਤੁਸੀਂ ਤળਿਆ ਖਾਈ ਜਾਣਾ ਪੁੱਠਾ ਸਿੱਧਾ ਖਾਈ ਜਾਣਾ ਉਹ ਵੈਰੀ ਨੇ ਸਾਡੀ ਸਿਹਤ ਦੇ ਦੇ ਸਕੂਨ ਵਾਲੇ ਬੰਦੇ ਦੇ ਵੈਰੀ ਨੇ ਬੇਈਮਾਨੀਆਂ ਬੇਈਮਾਨੀ ਕਰਨ ਵਾਲਾ ਬੰਦਾ ਦੋ ਨੰਬਰ ਦੇ ਧੰਦੇ ਕਰਨ ਵਾਲਾ ਬੰਦਾ ਸਕੂਨ ਉਹਦੇ ਕੋਲ ਕਿੱਥੇ ਰਹਿ ਜਾਏਗਾ ਵੱਡੀਆਂ ਖਾਨ ਵਾਲੇ ਬੰਦੇ ਦੀ ਜ਼ਿੰਦਗੀ 'ਚ ਸਕੂਨ ਨਹੀਂ ਹੋ ਸਕਦਾ بار بار ਗੱਲ ਗੱਲ ਤੇ ਝੂਠ ਬੋਲਣ ਵਾਲੇ ਦੀ ਜ਼ਿੰਦਗੀ ਵਿੱਚ ਸਕੂਨ ਨਹੀਂ ਹੋ ਸਕਦਾ ਸਕੂਨ ਜਿਹੜੇ ਬੰਦੇ ਦੀ ਜ਼ਿੰਦਗੀ 'ਚ ਹੋਏਗਾ ਬੇਈਮਾਨੀਆਂ ਝੂਠ ਫਰੇਬ ਚਾਪਲੂਸੀਆਂ ਇਦਾਂ ਦੀਆਂ ਸੋਚ ਜਿਹੜਾ ਬੰਦਾ ਰੱਖਦਾ ਹੋਏਗਾ ਉਹਦੀ ਜ਼ਿੰਦਗੀ 'ਚ ਸਕੂਨ ਨਹੀਂ ਆ ਸਕਦਾ। ਹਰ ਵੇਲੇ ਉਹ ਸਟ੍ਰੈਸ ਵਿੱਚ ਰਹੇਗਾ। ਝੂਠ ਬੋਲਿਆ ਹੁੰਦਾ ਹੈ। ساری ਜ਼ਿੰਦਗੀ ਉਹਨੂੰ ਉਹਨੂੰ ਉਹ ਝੂਠ ਨੂੰ ਕਿਵੇਂ ਸੈੱਟ ਕਰਨਾ ਹੈ? ਇਹਨੂੰ ਕਿਵੇਂ ਠੀਕ ਕਰਨਾ ਹੈ? ਇਹਨੂੰ ਕਿਵੇਂ ਠੀਕ ਕਰਨਾ? ਉਹਦਾ ਦਿਮਾਗ ਇੰਨਾ ਕੰਮਾਂ ਵਿੱਚ ਹੀ ਲੱਗਿਆ ਰਹਿੰਦਾ। ਜੇ ਤੁਸੀਂ ਸਹੀ ਚੱਲਦੇ ਆਂ, ਸੱਚ ਤੇ ਚੱਲਦੇ ਆਂ, ਗਲਤ ਕੋਈ ਕੰਮ ਨਹੀਂ ਕੀਤਾ, ਸਕੂਨ ਹੋਣਾ ਜ਼ਿੰਦਗੀ 'ਚ। ਹੁਣ ਇੱਕ ਬੰਦੇ ਨੇ ਘਰ ਦੇ ਵਿੱਚ ਸ਼ਰਾਬ ਕੱਢਣੀ ਹੈ ਢੋਲ ਪਾਇਆ 50 ਬੋਤਲਾਂ ਨਿਕਲ ਆਉਣਗੀਆਂ ਕੰਮ ਗਲਤ ਲੱਗਿਆ ਹੁਣ ਬਾਹਰ ਭਾਵੇਂ ਐਂਬੂਲੈਂਸ ਲੰਘਦੀ ਹੋਵੇ ਹੂਟਰ ਮਾਰਦੀ ਇਹਦਾ ਦਿਲ ਐ ਧੜਕਣਾ ਵੀ ਹਾਇਓ ਕਿਤੇ ਫੜਨ ਵਾਲੇ ਤਾਂ ਨਹੀਂ ਆ ਗਏ ਕਿਸੇ ਨੇ ਦੱਸਦੇ ਨੇ ਦਿੱਤਾ ਕਿਤੇ ਪਤਾ ਤਾਂ ਨਹੀਂ ਲੱਗ ਗਿਆ ਕਿਉਂਕਿ 2 ਨੰਬਰ ਦਾ ਕੰਮ ਕਰਦਾ ਹੈ ਪਰ ਜਿਸ ਬੰਦੇ ਨੇ ਗਲਤ ਕੰਮ ਕੋਈ ਕੀਤਾ ਹੀ ਨਹੀਂ RAM ਨਾਲ ਪਿਆ ਵਿਜੀਲੈਂਸ ਵਾਲੇ ਫੜਨ ਆ ਜਾਣਗੇ ਕੀ ਫੜ ਲੈਣਗੇ ਬਈ ਸਾਡਾ ਗਲਤੀ ਨਹੀਂ ਕੋਈ ਕੀਤੀ ਟੈਕਸ ਵਾਲੇ ਆ ਜਾਣਗੇ ਕੀ ਕਰ ਲੈਣਗੇ ਗਲਤੀ ਨਹੀਂ ਕੀਤਾ ਕੁਝ ਜ਼ਿੰਦਗੀ 'ਚ ਗਲਤੀ ਨਹੀਂ ਕੀਤਾ ਕੁਝ ਆਪਣੇ ਮਨ ਨੂੰ ਗਲਤੀ ਨਹੀਂ ਹੋਇਆ ਕੁਝ ਤੇ ਬੇਈਮਾਨ ਜਿੰਨਾ ਬੰਦਾ ਬੇਈਮਾਨ ਬਣਦਾ ਜਾਂਦਾ ਝੂਠ ਬੋਲਦਾ ਜਾਂਦਾ ਉਹਦੀ ਜ਼ਿੰਦਗੀ ਦਾ ਸਕੂਨ ਉਹਨਾਂ ਹੀ ਗਵਾਜਦਾ ਉਹ ਸ਼ਾਂਤ ਨਹੀਂ ਹੋ ਸਕਦਾ ਤੇ ਸ਼ਾਂਤ ਰਹਿਣ ਵਾਸਤੇ ਪਹਿਲੀ ਸ਼ਰਤ ਹੈ ਕੋਈ ਬੇਈਮਾਨੀ ਨਾ ਕਰ ਆਪਣੀ ਜ਼ਿੰਦਗੀ ਸਹੀ ਰੱਖੋ ਸੱਚ ਤੇ ਪਹਿਰਾ ਦੇਣਾ ਸਿੱਖੋ ਸੱਚ ਤੇ ਪਹਿਰਾ ਦੇਈਏ ਠੀਕ ਠੀਕ ਜੇ ਜੋ ਮਰਜ਼ੀ ਹੋਵੇ ਦੋ ਨੰਬਰ ਦਾ ਕੋਈ ਕੰਮ ਨਹੀਂ ਕਰ ਗਲਤ ਕੰਮ ਨਹੀਂ ਕਰਦਾ ਬਸ ਉਹਨਾਂ ਹੀ ਲਾਈਫ ਦੇ ਵਿੱਚ ਜ਼ਿੰਦਗੀ ਦੇ ਵਿੱਚ ਸਕੂਨ ਰਹਿੰਦਾ ਹੈ ਹਮੇਸ਼ਾ ਖੁਸ਼ ਰਹਾਂਗੇ ਚੜਦੀ ਕਲਾ 'ਚ ਰਹਾਂਗੇ ਆਨੰਦ 'ਚ ਰਹਾਂਗੇ